ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ। ਅੱਜ ਸਾਡੇ ਚੈਨਲ ਦੇ ਉੱਤੇ ਦਸ ਹਜ਼ਾਰ ਦੀ ਫੈਮਿਲੀ ਪੂਰੀ ਹੋ ਚੁੱਕੀ ਹੈ। ਇਹ ਵੀਡੀਓ ਮੈਂ ਬਣਾ ਰਿਹਾ ਤੁਹਾਨੂੰ ਸਾਰਿਆਂ ਨੂੰ thanks ਕਰਨ ਦੇ ਲਈ, ਆਪਣੇ ਚੈਨਲ ਦਾ ਮੋਟਿਵ ਦੱਸਣ ਦੇ ਲਈ ਤੇ ਅੱਗੇ ਦੇ ਪਲਾਨਸ ਦੱਸਣ ਦੇ ਲਈ। YouTube ਦੇ ਉੱਤੇ ਦੂਜੀਆਂ ਭਾਸ਼ਾਵਾਂ ਦੇ ਵਿੱਚ ਹਿਸਟਰੀ ਦੇ ਉੱਤੇ ਵੀਡੀਓਜ਼ ਬਣਦੀਆਂ ਨੇ, ਐਨਾਲਿਸਿਸ ਹੁੰਦੇ ਨੇ, ਡਿਫਰੈਂਟ ਟੌਪਿਕਸ ਦੇ ਐਕਸਪਲੇਨਰ ਵੀਡੀਓਜ਼ ਬਣਦੀਆਂ ਨੇ, ਲੇਕਿਨ Punjabi ਦੇ ਵਿੱਚ ਜਦੋਂ ਤੁਸੀਂ ਵੀਡੀਓਜ਼ ਦੇਖਦੇ ਹੋ ਤੇ ਬਹੁਤਾ ਕਰਕੇ ਕਾਮੇਡੀ ਵੀਡੀਓ ਹੀ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਐਜੂਕੇਸ਼ਨਲ ਵੀਡੀਓਜ਼ ਬਹੁਤ ਘੱਟ ਨੇ, ਜੇ ਹੈਗੀਆਂ ਨੇ ਤੇ ਉਹਨਾਂ ਦੀ ਕੁਆਲਿਟੀ ਬਹੁਤ ਲੋ ਹੈ। ਸਾਡਾ ਮੋਟਿਵ ਇਹ ਹੈ ਕਿ YouTube ਦੇ ਉੱਤੇ Punjabi ਭਾਸ਼ਾ ਦੇ ਵਿੱਚ ਜਿੱਥੇ ਆਪਣੀ ਹਿਸਟਰੀ ਨੂੰ ਰਿਪਰੈਜ਼ੈਂਟ ਕੀਤਾ ਜਾਏ, ਵਰਲਡ ਹਿਸਟਰੀ ਬਾਰੇ ਜਾਣਿਆ ਜਾਏ, ਹਿਸਟਰੀ ਨੂੰ ਇੱਕ ਕ੍ਰਿਟੀਕਲ ਤਰੀਕੇ ਦੇ ਨਾਲ, ਲੌਜੀਕਲ ਤਰੀਕੇ ਨਾਲ ਵੇਖਿਆ ਜਾਏ, ਉਸ ਦੇ ਨਾਲ ਨਾਲ ਵੱਖ-ਵੱਖ ਟੌਪਿਕਸ ਦੇ ਉੱਤੇ ਐਕਸਪਲੇਨਰ ਵੀਡੀਓ, ਐਜੂਕੇਸ਼ਨਲ ਵੀਡੀਓ ਆਪਣੀ ਮਾਂ ਬੋਲੀ Punjabi ਵਿੱਚ ਬਣਾਏ ਜਾਣ, ਇਹੀ ਸਾਡੇ ਚੈਨਲ ਦਾ ਮੋਟਿਵ ਹੈ। ਤੇ ਸਾਡੇ ਚੈਨਲ ਦੀ ਟੈਗਲਾਈਨ ਵੀ ਇਹ ਹੈ, ਹਿਸਟਰੀ, ਐਨਾਲਿਸਿਸ, ਐਜੂਕੇਸ਼ਨ, ਤੇ ਇਹਨਾਂ ਟੌਪਿਕਸ ਨੂੰ ਅਸੀਂ ਇਸ ਚੈਨਲ ਦੇ ਉੱਤੇ ਕਵਰ ਕਰਦੇ ਹਾਂ। ਤੁਸੀਂ ਸਾਡੇ ਚੈਨਲ ਦੇ ਉੱਤੇ ਜਾ ਕੇ ਇਹ ਵੀਡੀਓਜ਼ ਵੇਖ ਸਕਦੇ ਹੋ। ਬਹੁਤ ਸਾਰੀਆਂ ਸਾਡੀ ਵੀਡੀਓਜ਼ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉਹਦੇ ਲਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਫਿਊਚਰ ਦੇ ਵਿੱਚ ਅਸੀਂ ਬਹੁਤ ਸਾਰੇ ਟੌਪਿਕਸ ਦੇ ਉੱਤੇ ਵੀਡੀਓਜ਼ ਬਣਾਉਣ ਜਾ ਰਹੇ ਹਾਂ, ਬਹੁਤ ਸਾਰੇ ਨਵੀਆਂ ਚੀਜ਼ਾਂ ਟਰਾਈ ਕਰਨ ਜਾ ਰਹੇ ਹਾਂ। ਵੀਕਲੀ ਪੋਡਕਾਸਟ ਤਰੀਕੇ ਦਾ ਕੁਝ ਅਸੀਂ ਲੈ ਕੇ ਆਉਣ ਦੀ ਸੋਚ ਰਹੇ ਹਾਂ। ਇਸ ਤੋਂ ਇਲਾਵਾ ਤੁਸੀਂ ਕਿਸ ਤਰੀਕੇ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਤੁਸੀਂ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ, ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਦੇ ਲਈ। ਦਸ ਹਜ਼ਾਰ ਦੀ ਫੈਮਿਲੀ ਹੋ ਗਈ ਹੈ, ਇਹ ਲੱਖ ਤੇ ਵੀ ਪਹੁੰਚੇਗੀ, ਇੱਕ ਮਿਲੀਅਨ ਵੀ ਜਾਏਗਾ, ਮੈਨੂੰ ਉਮੀਦ ਹੈ। ਦੋ ਹਜ਼ਾਰ ਉੱਨੀ ਤੋਂ ਇਹ ਸਟਾਰਟ ਹੋਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਾ ਕੇ ਇਹ ਦਸ ਹਜ਼ਾਰ ਦੀ ਫੈਮਿਲੀ ਪੂਰੀ ਹੋਈ ਹੈ। ਉਮੀਦ ਕਰਦਾ ਤੁਸੀਂ ਸਾਰੇ ਇਦਾਂ ਹੀ ਸਾਡੇ ਚੈਨਲ ਨੂੰ, ਸਾਡੀਆਂ ਵੀਡੀਓਜ਼ ਨੂੰ, ਸਾਡੇ ਕੰਮ ਨੂੰ ਪਿਆਰ ਕਰਦੇ ਰਹੋਗੇ। ਤਹਿ ਦਿਲੋਂ ਧੰਨਵਾਦ।